ਤੇ ਲੰਬੇ ਸਮੇਂ ਤੋਂ ਪੰਜਾਬ ਪੁਲਿਸ ਜਿਹੜੀ ਹੈ, ਜੋ ਵੀ ਸਾਡੇ ਸਮਾਜ ਵਿੱਚ ਸਭ ਤੋਂ ਵੱਡੀ ਕੁਰੀਤੀ ਇਸ ਵੇਲੇ ਫੈਲੀ ਹੋਈ ਹੈ ਡਰੱਗਸ ਦੀ, ਉਹਦੇ ਅਗੇਂਸਟ ਕੰਮ ਕਰ ਰਹੀ ਹੈ। ਉਹਦੀ ਲੜੀ ਦੇ ਵਿੱਚ ਹੀ ਅੱਜ ਗੁਰਦਾਸਪੁਰ ਪੁਲਿਸ ਵੱਲੋਂ ਬਹੁਤ ਹੀ ਇੱਕ ਸੱਚੀ ਔਰ ਸੱਚੀ ਲਗਨ ਨਾਲ ਜਿਹੜੀ ਸਾਡੀ ਮੁਹਿੰਮ ਹੈ, ਉਹਨੂੰ ਹੁਲਾਰਾ ਦਿੰਦੇ ਹੋਏ ਆਪਰੇਸ਼ਨ ਨਿਸ਼ਚੇ ਦਾ ਆਗਾਜ਼ ਕੀਤਾ ਗਿਆ ਹੈ, ਜਿਹਦੇ ਦੌਰਾਨ ਅੱਜ ਜਿਹੜਾ ਕ੍ਰਿਕਟ ਦਾ ਮੈਚ ਕਰਵਾ ਕੇ ਸਾਡੇ ਸਮਾਜ ਅਤੇ ਨੌਜਵਾਨਾਂ ਨੂੰ ਨਸ਼ੇ ਤੋਂ ਦੂਰ ਰਹਿਣ ਅਤੇ ਸਪੋਰਟਸ ਵਾਲੇ ਪਾਸੇ ਜਾਣ ਵਾਸਤੇ ਉਤਸ਼ਾਹਿਤ ਕਰਨ ਦੀ ਜੋ ਪਹਿਲ ਕੀਤੀ ਗਈ ਹੈ, ਬਹੁਤ ਹੀ ਸ਼ਲਾਘਾਯੋਗ ਹੈ। ਅਤੇ ਤੁਹਾਡੇ ਮਾਧਿਅਮ ਰਾਹੀਂ ਮੈਂ ਸਾਰੇ ਪੰਜਾਬ ਦੇ ਵਿੱਚ ਸਾਰੇ ਜਿੰਨੇ ਵੀ ਵਸਨੀਕ ਹਨ ਪੰਜਾਬ ਦੇ, ਸਾਰਿਆਂ ਨੂੰ ਕਹਿਣਾ ਚਾਹੁੰਦਾ ਕਿ ਅਸੀਂ ਰੰਗਲਾ ਪੰਜਾਬ ਬਣਾਉਣ ਵਿੱਚ ਸਾਡਾ ਸਾਥ ਦਿਓ ਅਤੇ ਜਿਹੜਾ ਵੀ ਕੋਈ ਡਰੱਗ ਵੇਚਦਾ ਹੈ ਜਾਂ ਉਹਦੇ ਬਾਰੇ ਸੇਵਨ ਕਰਦਾ, ਉਹਦੇ ਬਾਰੇ ਪੁਲਿਸ ਨੂੰ ਸੂਚਨਾ ਦਿਓ ਅਤੇ ਆਪਣੀ ਸੁਸਾਇਟੀ ਨੂੰ ਸਾਫ਼ ਸੁਥਰੀ ਅਤੇ ਇੱਕ ਰੰਗਲਾ ਪੰਜਾਬ ਬਚਾਉਣ ਵਿੱਚ ਹੈਲਪ ਕਰੋ। ਧੰਨਵਾਦ ਜੀ।
ਸੋ ਮੈਂ ASI Subhash Chandra, traffic education cell Gurdaspur. ਸੋ ਮੈਂ ਚਾਹਾਂਗਾ ਕਿ ਜੋ ਸਾਡਾ ਪੰਜਾਬ ਹੈ, ਪੰਜਾਂ ਦਰਿਆਵਾਂ ਦੀ ਧਰਤੀ ਹੈ, ਛੇਵਾਂ ਦਰਿਆ ਨਸ਼ਿਆਂ ਦਾ ਵਗ ਰਿਹਾ। ਸੋ ਮਾਨਯੋਗ ਮੁੱਖ ਮੰਤਰੀ ਪੰਜਾਬ, ਜਿਨ੍ਹਾਂ ਦੀ ਇੱਕ ਸੋਚ ਆਪਣੇ ਪੰਜਾਬ ਨੂੰ ਨਸ਼ਾ ਮੁਕਤ ਬਣਾਉਣਾ, ਸੋ ਸਾਰੇ ਜ਼ਿਲ੍ਹੇ, ਸਾਰੇ ਪੁਲਿਸ ਆਫੀਸਰਸ ਇਹ ਨਸ਼ਿਆਂ ਦੇ ਖਿਲਾਫ ਕੰਮ ਕਰ ਰਹੇ ਨੇ ਆਪਣੇ ਆਪਣੇ ਜ਼ਿਲ੍ਹਿਆਂ 'ਚ। ਸੋ ਸਾਡੇ ਮਾਨਯੋਗ ਐਸਐਸਪੀ ਸਾਹਿਬ ਗੁਰਦਾਸਪੁਰ, ਜੋ ਕਿ ਨਸ਼ਿਆਂ ਦੇ ਖਿਲਾਫ ਇੱਕ ਮੁਹਿੰਮ ਵਿੱਢੀ ਹੈ, ਜਿਹਦਾ ਨਾਮ ਹੈ ਮਿਸ਼ਨ ਨਿਸ਼ਚੇ। ਸੋ ਇਸ ਮਿਸ਼ਨ ਦੇ ਤਹਿਤ ਅਸੀਂ ਅਲੱਗ-ਅਲੱਗ ਸਕੂਲਾਂ, ਕਾਲਜਾਂ 'ਚ ਜਾ ਕੇ ਆਪਣੇ ਸੈਮੀਨਾਰ ਲਗਾ ਰਹੇ ਹਾਂ, ਲੋਕਾਂ ਨੂੰ ਅਵੇਅਰ ਕਰ ਰਹੇ ਹਾਂ। ਸੋ ਪਬਲਿਕ ਨੂੰ ਚਾਹੀਦਾ ਹੈ ਕਿ ਸਾਡਾ ਪੰਜਾਬ ਪੁਲਿਸ ਦਾ ਸਾਥ ਦੇਣ, ਤਾਂ ਕਿ ਅਸੀਂ ਜੋ ਕਿ ਨਸ਼ੇ ਜੋ ਵੇਚ ਰਹੇ ਨੇ, ਨਸ਼ਿਆਂ ਦੇ ਸੁਦਾਗਰ, ਉਹਨਾਂ ਤੇ ਅਸੀਂ ਕਾਨੂੰਨੀ ਕਾਰਵਾਈ ਕਰਕੇ ਉਹਨੂੰ ਜੇਲ੍ਹ ਭੇਜੀਏ। ਸੋ ਜੋ ਕਿ ਇੱਕ ਬਹੁਤ ਜ਼ਰੂਰੀ ਜਿਹੜੀ ਮੈਂ ਗੱਲ ਦੱਸਣ ਜਾ ਰਿਹਾ ਕਿ ਨਸ਼ਿਆਂ ਦੇ ਖਿਲਾਫ ਇੱਕ ਨਵਾਂ ਨੰਬਰ ਜਾਰੀ ਹੋਇਆ ਹੈ, ਉਹ ਨੰਬਰ ਹੈ 78145 45950, ਜੋ ਕਿ ਇਹ ਨੰਬਰ ਨੂੰ ਸਾਡੇ ਸੀਨੀਅਰ ਪੁਲਿਸ ਅਫਸਰ ਰਿਸੀਵ ਕਰਦੇ ਨੇ। ਸੋ ਤੁਸੀਂ ਸਾਰਿਆਂ ਨੇ ਇਸ ਨੰਬਰ ਤੇ ਸਾਨੂੰ ਇਹਤੇ ਇਨਫੋਰਮੇਸ਼ਨ ਦੇਣੀ ਹੈ, ਤਾਂ ਕਿ ਅਸੀਂ ਨਸ਼ਿਆਂ ਖਿਲਾਫ ਕੰਮ ਕਰ ਸਕੀਏ, ਨਸ਼ਿਆਂ ਖਿਲਾਫ ਆਪਣਾ ਜੋ ਵਧੀਆ ਤਰੀਕੇ ਨਾਲ ਤੁਹਾਡੇ ਸਹਿਯੋਗ ਨਾਲ ਕੰਮ ਕਰ ਸਕੀਏ। ਸੋ ਪੰਜਾਬ ਨੂੰ ਆਪਣਾ ਹੱਸਦਾ ਵਸਦਾ ਸੋਨੇ ਦੀ ਚਿੜੀ ਦੁਬਾਰਾ ਪੰਜਾਬ ਬਣਾਈਏ। ਸੋ thank you ਜੀ।